ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦਾ ਜੀ ਸਾਰੇ ਪਰਿਵਾਰ ਸਹੀ ਚੜ੍ਹਦੀ ਕਲਾ ਵਿੱਚ ਹੋਵੇਂਗੇ ਤੇ ਹੋਰਾਂ ਨੂੰ ਖੁਸ਼ ਰੱਖੇ ਤੇ ਆਪ ਖੁਸ਼ ਰਹੋ। ਤੇ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ, ਦੋ ਤਿੰਨ ਦਿਨਾਂ ਬਾਅਦ ਪੈਂਦਾ। ਅੱਜ ਅਸੀਂ ਤਿਆਰ ਹੋਏ ਹਾਂ, ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਐਤਵਾਰ ਆ।
ਬੀਬੀ ਨੂੰ ਵੀ ਸਤਿ ਸ੍ਰੀ ਅਕਾਲ।
ਤੇ ਆ ਵੀ ਆ ਗਿਆ ਪੂਪੋ। ਪੂਪੋ, ਕੀ ਕਹਿਣਾ ਚਾਹੁੰਦਾ ਤੂੰ?
ਐ ਨਹੀਂ ਪਤਾ ਅਨੰਦਪੁਰ ਸਾਹਿਬ ਨੂੰ ਲੰਘ ਗਏ।
ਮੈਂ ਕਹਿਣਾ ਚਾਹੁੰਦਾ, ਮੈਂ ਕੀ ਕਹਿਣਾ ਚਾਹੁੰਦਾ? ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਗੁਰਦੁਆਰੇ।
ਚਲੋ, ਬੀਬੀ ਨੂੰ ਚਾਹ ਦਿੱਤੀ, ਆ ਵੀ ਤਿਆਰ ਹੋ ਰਹੀ ਆ।
ਅੱਛਾ, ਦਰਬਾਰ ਸਾਹਿਬ ਜਾਵਾਂਗੇ ਪਹਿਲਾਂ ਤਾਂ,
ਬਾਕੀ ਰਸਤੇ ਦੇ ਵਿੱਚ ਥੋੜ੍ਹੇ ਥੋੜ੍ਹੇ ਬਲੌਗ ਬਣਾਵਾਂਗੇ।
ਫਿਰ ਜਾਵਾਂਗੇ ਫਤਿਹਗੜ੍ਹ ਸਾਹਿਬ।
ਹਾਂ,
ਆਂਟੀ, ਫਰਿੱਜ 'ਚ ਤਾਂ ਨਹੀਂ ਰੱਖਣਾ ਸੀ?
ਨਾ, ਫਰਿੱਜ 'ਚ ਰੱਖ ਦੇ ਬੱਚੇ, ਖਰਾਬ ਹੋ ਜੂ ਬਾਹਰ।
ਫਰਿੱਜ ਮੈਂ ਕਹਿੰਦਾ ਉੱਪਰਲੇ ਖਾਨੇ 'ਚ ਰਖਾ ਦੇ।
ਜੰਮੂਗਾ ਨਹੀਂ, ਜੰਮੂਗਾ ਨਹੀਂ, ਬਰਫ ਨਹੀਂ ਜੰਮੂ,
ਹਾਂ, ਉੱਥੇ ਕਿਹੜਾ ਜੰਮਦਾ, ਫਿਰ ਬਰਫ਼ ਜਮਾ ਢਲਾ ਲਾਂਗੇ।
ਪਾਣੀ ਪਾਣੀ ਹੋ ਜੂਗਾ ਉਹਦੇ ਵਿੱਚ ਦੁੱਧ 'ਚ ਬਰਫ ਜੰਮ ਕੇ ਉਹ ਤਾਂ ਬੇਕਾਰ ਹੋ ਜੂ ਜਮੇ।
ਕਿਉਂ? ਚਲ,
ਇਹਨੂੰ ਆਈ ਰਹਿਣ ਤੋਂ ਹੈਗਾ ਤਾਜ਼ਾ ਹੈ, ਮਾੜੀ ਮੋਟੀ ਤਾਂ ਠੰਡਕ ਹੋਊਗੀ ਉਹ।
ਉਹ ਸਾਡਾ ਫਰਿੱਜ ਦੀ ਡੱਬੀ ਹੋ ਗਈ ਤੀ ਖਰਾਬ
ਆ ਕੇ ਉਹ ਉਬਾਲੀ ਦੇ ਦੂੰਗੀ ਇਹਨੂੰ।
ਫਰਿੱਜ 'ਚ ਰੱਖ ਲਈ, ਫਰਿੱਜ 'ਚ ਰੱਖਤਾ।
ਤੇ ਉਹ ਕਰਤੀ ਤੀ ਡਾਇਰੈਕਟ, ਉਹ ਡਾਇਰੈਕਟ ਚੱਲਣ ਕਰਕੇ ਉੱਪਰ ਸਾਰਾ ਬਲੌਕ ਹੋ ਗਿਆ, ਬਰਫ਼ ਜੰਮ ਗਈ। ਹੁਣ ਉਹਦਾ ਸਰਵਿਸ,
ਸਾਡੇ ਤਾਂ ਫਰਿੱਜ ਹੀ ਨਹੀਂ ਚੱਲਦਾ ਹੈਗਾ,
ਹੁਣ ਉਹ ਬਲੌਕ ਹੋ ਗਿਆ, ਅੱਜ ਫੇਰ ਉਹਦੀ ਸਰਵਿਸ ਕਰਨੀ ਪਊ।
ਆਂਟੀ, ਸਾਡੇ ਤਾਂ ਬਿਲਕੁਲ ਵੀ ਨਹੀਂ ਚੱਲਦਾ।
ਸਾਡੇ ਬਿਲਕੁਲ ਹੀ ਨਹੀਂ ਚੱਲਦਾ। ਕੱਲ ਦੀ ਬਰਫ ਫੱਕਣੀ ਪਈ ਆ ਸਾਡੇ, ਜਮੀ ਗੈਸ ਖਤਮ ਹੋ ਗਈ।
ਸਾਡੇ ਤਾਂ ਫਿਰ ਤੋਂ ਗੈਸ ਖਤਮ ਹੋ ਗਈ।
ਚਲੋ ਲੈ ਲਓ ਪੈਸੇ, ਮੱਥਾ ਟੇਕਣ ਨੂੰ ਚੱਲੀਏ ਫਿਰ।
ਮੈਂ ਕਿਤੇ ਫਰਿੱਜ ਲਿਆਉਣੀ।
ਬਸ ਫਰਿੱਜ ਕੱਲ੍ਹ ਉਹ ਚੀਜ਼ਾਂ ਜਿਹੜੀਆਂ ਆਮ ਮੈਨੂੰ ਵਧੀਆ ਲੱਗਦੀਆਂ ਉਹ ਦਬਾ ਕੇ ਲਿਆਂਦੀਆਂ।
ਚਲੀਏ, ਚਲੋ
ਹਾਂ, ਮਿੱਠੂ ਨੂੰ ਵੀ ਦਵਾ ਕੇ ਲੈ ਕੇ ਆਈ, ਕੋਈ ਨਾ।
ਕੋਈ ਨਾ, ਤੂੰ ਰਹਿਣ ਦੇ ਫਿਰ, ਮਿੱਠੂ ਨੂੰ ਲੈ ਜਾਨਾ।
ਚੱਕ ਕੇ ਕੱਪੜਾ ਜਿਹਾ ਮਿੱਠੂ ਮਿੱਠੂ ਦੇ ਆ, ਚੱਕੋ ਕੱਪੜਾ ਜਿਹਾ। ਆ ਹੁਣ ਤੜਕੀ ਉਹ ਲੇਸ ਖਾ ਲੈ। ਕੀ ਲੈਣਾ ਤੇਰੇ ਨੇ? ਤੇਰੇ ਨੇ
ਸਵੇਰੇ ਸਵੇਰੇ ਕੁੱਤ ਕਲੇਸ਼ ਹੋ ਗਿਆ ਸਾਡਾ।
ਕੀ ਹੋ ਗਿਆ?
ਲੜ ਪਈ ਹੈ ਮੇਰੇ ਨਾਲ।
ਚੱਲ ਬਈ, ਲੜਿਆ ਨਾ ਕਰ ਬਸ।
ਕਿਉਂ ਸਵੇਰੇ ਨਹੀਂ ਲੜਨਾ? ਹਾਂ,
ਬੜੀ ਭੈਣ ਦੀ ਡਿਸਰਿਸਪੈਕਟ ਹੈ ਹੋਰ ਨਾ ਕੁਛ
ਉਹ ਬੈਗ ਤੇ ਉਹ ਮੇਰਾ।
ਇੱਕ ਮਿੰਟ, ਇੱਕ ਮਿੰਟ, ਕੀ
ਚੱਲੀਏ ਬਈ।
ਚਲੋ।
ਚੱਲੀਏ? ਚੱਲ ਚੰਗਾ ਬੀਬੀ, ਅਸੀਂ ਜਾ ਰਹੇ, ਬਾਈ।
ਉਹ ਤਾਂ ਉਹ ਤਾਂ ਬੰਦ ਕਰਦੀ ਆ ਆ ਲਾਈਟ।
ਬੀਬੀ ਟੀਵੀ ਬੰਦ ਕਰਦਾ ਕਿ ਬਾਅਦ ਚ ਕਰ ਦੇਂਗੇ ਉਹ।
ਚਲ ਓਕੇ, ਪਰੇ ਹਟ, ਅਸੀਂ ਜਾਣਾ।
ਮੈਂ ਗੇਟ ਖੋਲ ਮੈਂ ਉਹ ਤਾਂ ਫਲੈਸ਼ ਮੈਂ ਖੋਲ ਕੇ ਆਵਾਂ ਫਿਰ ਤੂੰ ਨਾ ਨਾ ਆ ਖੋਲ ਦੇ ਮੈਂ।
ਆ ਲੈ
ਚੱਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਅਮਨ ਬੈਠੀ ਆ।
ਹੂੰ
ਅਮਨ, ਨਵੂ।
ਅੱਛਾ
ਚਲੋ ਜੀ, ਹੁਣ ਚੱਲੇ ਗੁਰਦੁਆਰਾ ਸਾਹਿਬ। ਪਹਿਲਾਂ ਜਾਵਾਂਗੇ ਦੁਖਨਿਵਾਰਨ ਸਾਹਿਬ, ਮੱਥਾ ਟੇਕਾਂਗੇ। ਅੱਜ ਐਤਵਾਰ ਹਨ। ਫਿਰ ਚੱਲ ਜਾਵਾਂਗੇ ਫਤਿਹਗੜ੍ਹ ਸਾਹਿਬ।
ਲਓ ਜੀ, ਹੁਣ ਆਪਾਂ ਚੱਲੀਏ।
ਕਿੱਥੇ ਜਾਣਾ ਵਾਪਸੀ?
ਵਾਪਸੀ ਕਰਨੀ ਆ, ਹੋਰ ਕਿੱਥੇ ਆ?
ਉਹ ਇੱਧਰ ਨੂੰ ਨਾ ਸੜਕ ਦੇਖਦੇ ਹੋ ਜਿੱਥੋਂ ਗੱਡੂ ਮੁੜੂ, ਜਗ੍ਹਾ ਘੱਟ ਆ ਉਰੇ।
ਹੂੰ
ਆਪਾਂ ਦੇਖਦੇ ਹਾਂ ਜਿੱਥੇ ਗੱਡੀ ਮੁੜੂਗੀ ਉੱਥੇ ਮੁੜਾਂਗੇ ਹੁਣ।
ਠੀਕ ਆ।
ਹੋ ਗਿਆ ਫਿਰ ਤੋਂ ਨਹੀਂ
ਹੁਣ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਦੁਖਨਿਵਾਰਨ ਸਾਹਿਬ।
ਔਰ ਹਾਂ, ਦੁਖਨਿਵਾਰਨ ਸਾਹਿਬ ਤੋਂ ਮੱਥਾ ਟੇਕ ਲਿਆ।
ਹੁਣ ਚੱਲਦੇ ਅਸੀਂ ਵਾਪਸ।
ਆ ਦੇਖਦੇ ਹੋ ਜਿੱਥੋਂ ਗੱਡੀ ਤੋਂ ਮਾਰ ਕੇ ਉਹ ਗੱਡੀ ਮੁੜਦੀ ਨਹੀਂ ਹੈਗੀ ਇੱਕ ਪਾਸੇ ਨੂੰ, ਤਾਂ ਕਰਕੇ ਦੇਖਦੇ ਜਿੱਥੋਂ ਜਗ੍ਹਾ ਮੁੜੀ ਉੱਥੇ ਮੋੜ ਲੈਣੇ ਆ।
ਤੇ ਸਲਾਹ ਹੈ। ਹੂੰ
ਹਾਂ, ਪਿਛਲੀ ਵਾਰ ਮੈਨੂੰ
ਬਾਕੀ ਤੁਹਾਨੂੰ ਦੱਸਦੇ ਹਾਂ।
ਉਹ ਹਲੇ ਲਪਿਆਈ ਨਹੀਂ ਹੋਈ ਹੈ ਨਾ।
ਹਾਂ ਹਾਂ, ਨਾ ਲਪਾਈ ਹੋਈ ਆ, ਰੰਗ ਨਹੀਂ ਹੋਇਆ ਉਰਲੇ ਪਾਸੇ ਇੱਟਾਂ ਨੂੰ।
ਆਹ ਦੇ ਗਗਨੀ, ਅਸੀਂ ਜਾ ਰਹੇ, ਬਾਏ
ਬਾਏ ਗਗਨੀ।
ਗਗਨ।
ਗਗਨ ਨੂੰ ਬਾਏ ਤਾਂ ਕਰਨਾ ਚਾਹੀਦਾ ਨਾ, ਬਣਦਾ ਹੁਣ ਨਾ।
ਹੂੰ।
ਲੈ ਬਈ, ਇੰਨਾ ਚੌੜਾ ਰੋਡ ਹੋ ਗਿਆ ਸਾਡਾ ਪਟਿਆਲੇ ਤੋਂ ਭਾਰਸੋਂ, ਨਾ ਸੌਰੀ, ਪਟਿਆਲੇ ਤੋਂ ਸਰਹੰਦ। ਦੇਖ ਲਾ।
ਹਲੇ ਦਰਖਤ ਖਾਸੇ ਖੜੇ ਨੇ।
ਆਹ ਆ, ਉਹ ਕਿਹੜਾ ਫੈਕਟਰੀ ਆ, ਉਹ ਕਾਹਦੀ ਆ? ਤਾਰਾ ਤਾਰਾ ਵਾਰਾ ਹੀ ਆ ਮੇਰੇ ਖਿਆਲ।
ਨਾ ਨਾ, ਉਹ ਨਹੀਂ ਤੀ ਹੈਗੀ ਟਮਾਣਾ ਕਨੀ ਤੇ।
ਹਾਂ, ਉਹ ਥੋੜੋ ਆ, ਉਹ ਤਾਂ ਗਾਹਾਂ ਯਾਰ।
ਅੱਛਾ,
ਸਭ ਪੱਟ ਤੇ ਦਰਖਤ ਦਰੁਖਤ ਜੇ
ਇਹ ਨਹੀਂ ਪਤਾ ਕਿਹੜੀ ਫੁੱਲ ਭੁੱਲ ਗਏ।
ਆ ਬਾਗ। ਕਿੱਥੇ ਨੂੰ ਮੁੜਨਾ?
ਇੱਧਰ ਨੂੰ ਨਹੀਂ ਜਾਣਾ ਉਹਨਾਂ ਤੋਂ, ਜਾਣਾ ਸਿੱਧਾ ਜਾਣਾ। ਮੇਰੀ ਮੈਡਮ।
ਭੂਆ ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਤੁਸੀਂ ਤੁਸੀਂ ਆ ਕੌਣ ਆ?
ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਗੁਰਵਿੰਦਰ ਤੇ ਪਾਠ ਕਰ
ਇਹਦਾ ਮੋੜ ਮੂੜ ਤਾਂ ਬਦਲਦੇ ਕੋਈ, ਅਜੇ ਪਿੱਛੇ ਫਿਰ ਮੋੜ ਤਾਂ ਬਦਲਦੇ ਦਾ ਕੋਈ, ਇਹਦਾ ਘਰੇ ਫਿਰੀ ਜਾਂਦੀ ਆ।
ਕਦੇ ਕਹਿੰਦੇ ਆ ਅਸੀਂ ਉੱਥੇ ਆ, ਕਦੇ
ਉਹ ਮੈਂ ਹੌਲੀ ਹੋ ਗਿਆ, ਮੈਂ ਕਿਹਾ ਚੱਲ ਪਿੱਛੇ ਆ ਜੇ, ਫਿਰ ਕਹਿੰਦੀ ਅਸੀਂ ਗਾਂ।
ਹੋ ਗਈ ਨਾ।
ਕਾਨੂੰ ਮੈਨੂੰ ਪਤਾ ਨਹੀਂ ਲੱਗਿਆ ਮਾਸਟਰ ਜੀ।
ਵਧੀਆ ਹੀ ਬਣਾ,
ਵੀਡੀਓ ਬਣਾ ਕੇ ਲੈ ਗਏ ਤੁਸੀਂ।
ਵੀਡੀਓ ਬਣਾ ਲੈ
ਆ ਦੇਖੋ ਬਈ ਮੇਰਾ ਫੋਨ ਨਵਾਂ ਆ ਲਓ।
ਆ ਸੱਚ ਇਹਦੀ ਪਾਰਟੀ। ਚਲੋ
ਅੱਜ ਲੇਟ ਹੋ ਜਾਂਗੇ, ਫੇਰ ਆਵਾਂਗੇ।
ਕੈ ਵਜੇ ਭੋਗ ਆ?
ਬਸ ਦਸ ਵਜੇ, ਸਾਢੇ ਦਸ ਕੀਰਤਨ ਬਸ ਜਦ ਹੋਊਗਾ ਜਦ ਪੈ ਜੂਗਾ।
ਠੀਕ, ਪ੍ਰੀਤ ਵੀ ਵਿੱਚ ਆ।
ਫਿਰ ਕਹਿੰਦੇ ਵੀ ਇਕੱਠੇ ਨਾਲੇ ਮੈਂ ਕਿਹਾ ਨਿਕਲ ਜਾਊ, ਆ ਜਾ।
ਓਹੋ, ਮੈਂ ਕਹਿੰਦਾ ਕਹਿੰਦਾ ਚੱਲ ਹੁਣ ਲੈ ਚੱਲਦੇ ਆ, ਭੋਗ ਤਾਂ ਹਲੇ ਕਾਦਾ ਕਦ ਜਾਣਾ।
ਹਾਂ, ਮੈਂ ਮੈਂ ਕਿਹਾ ਜੇ ਮੈਂ ਨਾ ਜਾਣਾ ਹੁੰਦਾ ਨਾ, ਮਾਸੜ ਨੂੰ ਪੱਕਾ ਕਹਿੰਦਾ ਵੀ ਚੱਲ ਗਗਨੀ ਤਿਆਰ ਹੋ ਜਾ,
ਮਹਾ ਨਹੀਂ, ਉਹਨਾਂ ਨੇ ਸੱਦ ਲਿਆ। ਕਿਹਾ ਵੀ ਤਾਂ ਹੀ ਫੋਨ ਕਰਿਆ ਸੀ ਪਹਿਲਾਂ ਪਿੱਛੇ।
ਹਾਂ,
ਮੈਨੂੰ ਕੀ ਪਤਾ ਸੀ, ਮੈਂ ਕਿਹਾ ਉਹ ਤਾਂ ਨਹੀਂ ਆਉਂਦਾ, ਅਸੀਂ ਭੋਗ ਤੇ ਜਾਣਾ। ਮੈਂ ਫਿਰ ਤਾਂ ਹੀ ਚੁੱਪ ਕਰ ਗਈ।
ਫਿਰ ਲੇਟ ਹੋ ਜਾਂਦੇ।
ਹਾਂ, ਸਤਿ ਸ਼੍ਰੀ ਅਕਾਲ।
ਹੋਰ
ਹੋਰ ਸਤਿ ਸ਼੍ਰੀ ਅਕਾਲ।
ਹੋਰ ਕਿਆ ਠੀਕ ਆ? ਵਧੀਆ ਨੇ ਸਾਰੇ, ਵਧੀਆ ਨੇ ਸਾਰੇ।
ਹੈ? ਹਾਂ, ਸਾਰੇ ਵਧੀਆ। ਤੁਸੀਂ ਸਰਹੰਦ ਉੱਥੇ ਮੱਥਾ ਟੇਕਣ ਚੱਲੇ ਹੈ?
ਹਾਂ,
ਐਦਾਂ ਜਾਓਗੇ ਕਿ ਇੱਧਰ ਨੂੰ ਮੁੜ ਜਾਓਗੇ?
ਉਹ ਕਹਾਂ ਜਾਏਗਾ ਪੁਲ ਤੋਂ।
ਅੱਛਾ ਅੱਛਾ। ਅਸੀਂ ਸਵੇਰੇ ਸਵੇਰੇ ਦੇਖੋ ਕਿੱਥੇ ਪੁਲਾਂ ਦੇ ਹੇਠ ਮਿਲ ਰਹੇ ਆ।
ਚੱਲ ਵਧੀਆ,
ਮਾਸੀ ਹੋਣੀ ਚੱਲੇ ਨੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਮੱਥਾ ਟੇਕਣ, ਮੈਂ ਚੱਲੀ ਆ ਉੱਧਰ ਭੋਗ ਤੇ ਸੋਹਾਣੇ।
ਸੁਹਾਣੇ ਆ।
ਨਾ ਵੀ ਹੈ ਤਾਂ ਸੋਹਾਣੇ ਤੇ ਅੱਗੇ ਆ, ਪਹਿਲਾਂ ਸੋਹਾਣੇ ਜਾਉਂਗੇ, ਫਿਰ ਉੱਥੇ ਦੇ ਸਾਰੇ ਇਕੱਠੇ ਜਾਉਂਗੇ।
ਹਾਂ। ਅੱਛਾ, ਉਹ ਕਿਹੜੀ ਜਗ੍ਹਾ?
ਉਹ ਇੱਧਰ ਡੇਰਾ ਬੱਸੀ ਕੋਲ ਹੈ, ਡੇਰਾ ਬੱਸੀ ਕੋਲ ਪਿੰਡ ਆ।
ਚੰਗਾ ਚੱਲ ਠੀਕ।
ਚਲੋ ਫਿਰ ਲੇਟ ਹੋ ਜਾਂਗੇ ਨਾ, ਫਿਰ ਦੁਬਾਰਾ ਮਿਲ। ਚਲੋ, ਨੀਤੂ ਆ ਰਹੀ ਆ।
ਹਾਂ, ਭੁਲੇਖਾ ਪੈਂਦਾ।
ਹਾਂ, ਚਲੋ ਮੱਥਾ ਟੇਕ ਆਓ।
ਠੀਕ ਆ, ਚੰਗਾ।
ਬਾਏ।
ਮੇਰੀ ਗੁੱਤ ਤਾਂ ਦੇਖ ਲਓ,
ਹਾਂ, ਮੈਂ
ਸੋਹਣੀ ਆ, ਸੋਹਣੀ ਆ।
ਗੁੱਤ ਕਰੀ ਅੱਜ ਮੈਂ।
ਦੇਖੀ ਆ, ਬਹੁਤ ਵਧੀਆ, ਬਹੁਤ ਵਧੀਆ।
ਸੋਹਣੀ ਆ।
ਨਵਾਂ ਫੋਨ, ਨਵੀਂ ਗੁੱਤ।
ਆ ਕੁੜੀ ਨੇ ਨਵਾਂ ਫੋਨ ਲਿਆ।
ਨਵਾਂ ਫੋਨ ਲਿਆ ਮੈਂ। ਅ, ਅ, ਹਰਵੀਰ ਮੈਨੂੰ ਲੱਗਿਆ ਕਿਤੇ ਗੁਰਵਿੰਦਰ ਆ। ਹੈ ਹਾਂ, ਗਰਮ ਬਹੁਤ ਹੁੰਦੇ ਨੇ।
ਗਰਮ ਹੋ ਜਾਂਦੇ ਨੇ ਇਹ, ਫਿਰ ਏਸੀ 'ਚ ਰੱਖ ਦੇਵੇ।
ਕਹਿੰਦੇ ਸ- ਕਹਿੰਦੇ ਸੱਤਰ ਪਰਸੈਂਟ ਬੈਟਰੀ ਨਹੀਂ ਚਾਰ ਇਹਦੇ ਉੱਪਰ ਕਰਨੀ, ਸਾਰਾ ਦਿਨ ਮੈਨੂੰ ਏਸੀ ਦੀ ਹਵਾ ਦਿੰਦੀ ਆ।
ਉਹ ਗੁਰਵਿੰਦਰ, ਇਹਦੇ ਜੀਪੀਐਸ ਲਾਉਣ ਵਾਲਾ, ਇਹਨੂੰ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਨਹੀਂ ਹਰਵੀਰ, ਮੈਨੂੰ ਪਤਾ ਨਹੀਂ ਤਾਂ ਮੈਂ ਬੋਲਦੀ ਬੋਲਦੀ ਨੇ ਕਹਿਤਾ। ਚੱਲ ਫਿਰ ਮਿਲੂੰਗੇ ਵੀਰੇ, ਠੀਕ ਆ, bye.
Bye.
Bye bye bye.
ਸੋਹਣਾ ਲੱਗਦਾ ਉੱਪਰ, ਹਵਾ ਲੱਗਦੀ ਆ, ਬਾਗ ਜਿਹਾ, ਵਿਊ ਬਹੁਤ ਵਧੀਆ। ਗੁਰਦੁਆਰਾ ਸਾਹਿਬ ਠੰਡਾ।
ਤੇ ਆ ਕੇ ਮੱਖੀ ਬੈਠ ਗਈ, ਮੈਨੂੰ ਬਾਹਰ ਕੱਢ ਰਹੇ ਨੇ, ਇੱਕ ਮੱਖੀ ਲਈ ਬਾਹਰ ਕੱਢ ਰਹੇ ਨੇ ਮੈਨੂੰ।
ਆ ਮੈਂ ਕਿਹਾ ਮੱਖੀ ਆ ਗਈ ਆ, ਆਊਗੀ ਅੰਦਰ ਵੀ ਬਾਹਰ ਡਾੜ।
ਮੈਨੂੰ ਕਹਿੰਦਾ ਬਾਹਰ ਹੋ ਜਾ, ਮੱਖੀ ਆ ਗਈ ਤੇਰੇ ਮੋਢੇ ਤੇ। ਇੱਕ ਮੱਖੀ ਲਈ ਮੈਨੂੰ ਬਾਹਰ ਕੱਢ ਰਹੇ ਨੇ, ਹਾਏ। ਹੁਣ ਅਸੀਂ ਚੱਲੇ
ਉਹ ਤਾਂ
ਦਾਦੂ ਇਹ ਗੱਲ।
ਘਰ।
ਫਾਇਦਾ ਤੇ ਵੀ ਤੂੰ ਬਾਹਰ ਰਹਿੰਦੀ, ਮੱਖੀ ਤੈਨੂੰ ਉਡਾ ਕੇ ਲੈ ਜਾਂਦੀ।
ਹਾਂ,
ਮੱਖੀ ਸਫਾਈ ਪਤਾ ਕਿੰਨੀ ਰੱਖਦੀ ਆਪਣੀ, ਕਦੇ ਦੇਖਿਆ ਤੁਸੀਂ?
ਬਹੁਤ ਘਰ ਤੱਕ।
ਸਭ ਤੋਂ ਵੱਧ ਮੱਖੀ ਆਪਣੀ ਸਫਾਈ ਰੱਖਦੀ ਆ ਉਹ। ਹੋਰ ਉਹ ਜਦ ਵੀ ਮਾੜਾ ਜਿਹਾ ਉੱਡ ਕੇ ਆਉਂਦੀ, ਜਦੇ ਫੰਗ ਸਾਫ਼ ਕਰਦੀ ਆ।
ਉਹ ਸੀ ਗੁਰਦੁਆਰਾ ਸਾਹਿਬ।
ਓਏ ਸਾਹਿਬ।
ਇਹ ਰਸਤੇ ਉਦੋਂ ਖੁੱਲਦੇ ਨੇ ਜਦੋਂ ਸਭਾ ਹੁੰਦੀ ਆ, ਹਨੀ।
ਹਾਂ।
ਕਿਹੜੇ?
ਇਹ ਆਹ ਰਸਤਾ ਹੈ ਜਿਹੜਾ, ਮੇਰੇ ਖਿਆਲ ਇਹ ਵੀ ਰਸਤਾ ਨੀਚੇ ਨੂੰ ਤੇ ਆ ਵੀ ਉਹ ਗੇਟ ਉੱਪਰਲਾ।
ਹੂੰ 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 ਹੂੰ।
ਸਭਾ ਨੂੰ ਤਾਂ ਬਾਹਲਾ ਫਿਰ ਇਕੱਠ ਹੁੰਦਾ ਨਾ ਜ਼ਿਆਦਾ, ਸੰਗਰਾਂਦ ਨੂੰ ਵੀ ਬਹੁਤ ਜ਼ਿਆਦਾ ਹੁੰਦਾ ਨਾ।
ਅੱਜ ਵੱਧਦਾ ਮੈਨੂੰ ਹੋਰਾਂ ਦਿਨਾਂ ਐਤਵਾਰ ਨੂੰ ਹਨਾ।
ਹੂੰ, ਉਹ ਆ ਨਾ ਜਿਵੇਂ ਹਾੜ ਜੇਠ ਹਾੜ ਦੀ ਹੁੰਦੀ ਆ ਫਿਰ ਉਹ ਹੁੰਦਾ।
ਕੀ?
ਹੁਣ ਅੱਗੇ ਸੰਗਰਾਂਦ ਆ ਰਹੀ ਹੈ, ਸੋਲਾਂ ਤਰੀਕ ਦੀ ਸੰਗਰਾਂਦ ਆ।
ਵਾਓ। ਚਲੋ।
ਲੰਘਦਿਆਂ ਤੋਂ ਬੱਤੀ ਸਾਲ ਬਾਅਦ ਸੰਨ ਸਤਾਰਾਂ ਸੌ ਚਾਲੀ ਹੋਈ। ਇਸ ਵਾਸਤੇ ਸਾਰੀ ਸੰਗਤ ਬਾਬਾ ਜੀ ਦੀ ਹਾਜ਼ਰ ਹੈ, ਭਰੋਸਾ ਰੱਖਣਾ ਪਵੇਗਾ। ਰੱਖਣਹਾਰ ਨੂੰ ਧਿਆਓਗੇ, ਗੁਰੂ ਜੀ ਹਾਜ਼ਰ ਹੋ ਕਰਕੇ ਪ੍ਰਤੱਖ ਬਚਾਉਣ। ਨਿਰਭਉ ਜਪੈ ਸਗਲ ਪਾਪ ਮਿਟੈ। ਨਿਰਭਉ ਜਪੋ, ਸਾਰੇ ਜਗ ਤੁਹਾਡੇ ਮਿਟ ਜਾਣਗੇ। ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪ੍ਰਭੂ ਦੀ ਕਿਰਪਾ ਨਾਲ ਪ੍ਰਾਣੀਆਂ ਦਾ ਛੁਟਕਾਰਾ ਹੋਵੇਗਾ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ। ਨਾਮ ਜਪਤ ਮਨ ਹੋ ਜਪ। ਇਸ ਵਾਸਤੇ ਮਿੱਠਾ ਨਾਮ ਕੋ ਇਹ ਮਨ ਦੀਨੀ ਜਪ ਹਰ ਜਪ ਕਰਨਾ। ਜਿਹਨੇ ਬਾਬੂ ਜੀ ਹਰੀ ਨੂੰ ਜਪ ਕੇ ਸੰਸਾਰ ਕਰਨਾ। ਵਿੱਚ ਗੁਰੂ ਅਰਜਨ ਦੇਵ ਜੀ ਆਖਦੇ ਹਰ।
ਐ ਨਹੀਂ
ਨਵ ਕੀ ਮਿਲ ਗਿਆ ਵੇ?
ਆ ਦੇਖਿਆ।
ਆਹ ਸੀ।
ਪੂਪੂ ਨੂੰ ਉੱਥੇ ਦੁਖਨਿਵਾਰਨ ਸਾਹਿਬ ਕਹਿੰਦੀ ਮੈਨੂੰ ਮਿੱਠਾ ਭੋਗ ਵਧੀਆ ਨਹੀਂ ਲੱਗਦਾ। ਮੈਂ ਕਿਹਾ ਚੱਲ ਆਪਾਂ ਬਾਬਿਆਂ ਨੂੰ ਕਹਿ ਦਾਂਗੇ ਵੀ ਨਮਕੀਨ ਭੋਗ ਹੋਣਾ ਚਾਹੀਦਾ। ਇੱਥੇ ਫਤਿਹਗੜ੍ਹ ਸਾਹਿਬ ਆ ਗਏ ਜੋਤੀ ਸਰੂਪ ਗੁਰਦੁਆਰੇ, ਆ ਨਮਕੀਨ ਭੋਗ ਆ ਗਿਆ।
ਜੋਤੀ ਸਰੂਪ।
ਇੰਨੀ ਛੇਤੀ ਬਾਬਾ ਸੁਣਦਾ। ਦੁਬਾਰੇ ਫੇਰ ਆ ਗਿਆ, ਕਹਿੰਦੀ ਮੈਂ ਹੋਰ ਲੈਣਾ, ਉਹ ਭਾਈ ਕਹਿੰਦਾ ਲੈ ਮੇਰੇ ਤੋਂ ਲੈ। ਹੋ ਸਕਦਾ ਹੈ ਜਾਂ ਕਿਤੇ। ਚੜ੍ਹ ਜਾਓ, ਚੜ੍ਹ ਜਾਓ ਫਟਾਫਟ।
ਹਮ
ਕੈਨਲ।
ਨਾ ਸੁਰੰਗ ਨੂੰ ਕੀ ਕਹਿੰਦੇ ਨੇ?
ਸੁਰੰਗ ਨੂੰ ਕਿਆ ਟਰਨ
ਟਰਨਲ,
ਕਰਨ ਟਨ
ਟਨਲ।
ਟਨਲ।
ਸੁਰੰਗ ਆ ਗਈ, ਸੁਰੰਗ।
ਉਹ ਰੇਲ ਗੱਡੀ ਹੈ
ਕਿੱਥੇ?
ਕਿੱਥੇ?
ਨਹੀਂ, ਉਹ ਟਿੱਪਰ। ਮੈਨੂੰ ਡਰ ਜਿਹਾ ਲੱਗਦਾ ਟਨਲ ਤੋਂ।
ਲਓ ਜੀ, ਆ ਗਈ ਟਨਲ।
ਜਦ ਆਪਾਂ ਮਨੀਕਰਨ ਨੂੰ ਜਾ ਰਹੇ ਸੀ, ਕਿ ਮਨੀਕਰਨ ਸਾਹਿਬ ਜਾ ਰਹੇ ਸੀ ਨਾ, ਹੇਮਕੁੰਟ ਸਾਹਿਬ, ਉਦੋਂ ਕਿੱਡੀ ਲੰਬੀ ਸੁਰੰਗ ਸੀ ਜਿਹੜੀ ਆਪਾਂ ਗਏ ਸੀ ਖੜ ਕੇ।
ਨਾ ਹਾਂ, ਮਨੀਕਰਨ।
ਫਿਰ ਹਨੀ ਆਪਾਂ ਨੇ ਦੇਖਿਆ ਵੀ ਉਹ ਫੋਟੋ ਖਿੱਚੀ ਉੱਥੇ ਵਧੀਆ।
ਚਲੋ ਜੀ, ਟਨਲ ਖਤਮ।
ਖਤਮ। ਚਲੋ।
शुरू होने से पहले ही खत्म हो गई।
ਬਈ ਇਹ ਵੀ ਬਹੁਤ ਬੜੀ ਆ।
ਹੂੰ
ਬਸ
ਮੈਨੂੰ ਕਰ
ਉਧਰ ਟ੍ਰੇਨ ਉਹ ਹੋਈ ਪਈ ਆ ਹੈ।
ਟ੍ਰੇਨ ਕੀ ਹੋ ਗਈ? ਉਤਰ ਗਈ?
ਪਲਟੀ ਪਈ ਆ।
ਹਾਂ।
ਇੰਜਨ ਉਤਰਿਆ ਹੋਇਆ ਨਾ।
ਨਾ, ਦੋ ਨੇ।
ਦੋ ਨੇ, ਮੁਰਲਾ ਵੀ ਆ, ਪਿਛਲਾ ਵੀ ਆ।
ਹਮ,
ਹਾਂ ਬਈ, ਟ੍ਰੇਨ ਹੀ ਆ।
ਡੱਬਾ ਤਾਂ ਹੈ ਨਹੀਂ ਵੈਸੇ ਉਹ।
ਇਹ ਉਹ ਇੰਜਨ ਉਹ ਕਿਤੋਂ ਹੋਰ ਪਿਆ ਹੁੰਦਾ, ਕ੍ਰੇਨ ਨਾਲ ਚੱਕ ਕੇ ਫਿਰ ਇੱਥੇ ਦਾ।
ਅਕਾਲ ਅਕੈਡਮੀ ਮਧੋਪੁਰਾ। ਅਕਾਲ ਅਕੈਡਮੀ ਮੋਦਪੁਰਾ।
ਮਾਧੋਪੁਰਾ,
ਮਾਧੋਪੁਰ।
ਮਾਧੋਪੁਰਾ, ਮੋਦਪੁਰ ਨਹੀਂ,
ਮੋਦਪੁਰ ਨਹੀਂ।
ਉੱਥੇ ਇਹ ਲਿਖਿਆ ਹੋਇਆ ਸੀ, ਮੈਂ
ਮਾਧੋਪੁਰ,
ਇਹਦੇ
ਪੜ੍ਹਤਾ।
ਮਾਧੋਪੁਰ।
ਦਦੇ ਤੇ ਭੁੱਲ ਗਿਆ ਸੀ ਆ।
ਮੈਂ ਕਿਆ ਕਰਾਂ, ਮੈਂ ਤਾਂ ਪੜ੍ਹਿਆ ਨਹੀਂ ਜਾਂਦਾ ਹੈਗਾ ਇੰਨਾ।
ਗਾਇਸ, ਮੈਨੂੰ ਪੰਜਾਬੀ ਨਹੀਂ ਆਉਂਦੀ।
ਪੰਜਾਬੀ ਦੇ ਲੈਟਰ ਇੰਗਲਿਸ਼ 'ਚ ਲਿਖੇ ਹੁੰਦੇ ਤਾਂ ਮੈਨੂੰ ਪ੍ਰੋਨੰਸੀਏਸ਼ਨ ਉਹਦੀ ਆਉਂਦੀ ਨਹੀਂ ਹੈਗੀ, ਤੇ ਫਿਰ ਮੈਂ ਕੁਛ ਤੋਂ ਕੁਛ ਬਣਾ ਦਿੰਦੀ ਹਾਂ, ਨਵੇਂ ਵਰਡਸ ਇਨਵੈਂਟ ਕਰ ਦਿੰਦੀ ਹਾਂ ਮੈਂ।
ਨੌ ਵੱਜ ਗਏ।
ਗਾਇਸ, ਜੇ ਤੁਸੀਂ ਇੱਕ ਚਾਕਲੇਟ ਠੰਡੀ
ਫੇਰ ਹਾਂ।
ਨਾ ਉਹ ਗੱਲ ਕਰਦੇ ਮੈਂ ਨੌ ਵੱਜ ਗਏ।
ਕਰਨੀ ਆ, ਦੇਖੋ ਆਪਣੇ ਤੇ ਸੁਣ ਉੱਥੇ ਗੁਰਦੁਆਰਾ ਭੋਗ ਹੋਣਾ ਸੀ।
ਲਓ ਜੀ, ਅਸੀਂ ਆ ਗਏ ਘਰ। ਅੱਜ ਹੈਗਾ ਮੌਸਮ ਬਾਹਰ ਦਾ ਪਤਾ ਨਹੀਂ ਕਿਹੋ ਜਿਹਾ, ਅੰਦਰ ਤਾਂ ਠੰਡ ਆ ਸਾਡੇ, ਬਾਹਰ ਤਾਂ ਗਰਮੀ ਹੋਊ ਪੂਰਾ ਜਿਹਾ ਚੱਲਦਾ।
ਅਰੇ ਇਹ ਕੌਣ ਆ ਗਿਆ?
ਇਹ ਤੁਹਾਡੇ ਆਏ ਹੋਏ ਨੇ ਫੀਡ
ਫੇਰ ਵਾਲੇ।
ਫੀਡ ਜਾਂ ਫੀਡ ਹੋਊਗੀ ਜਾਂ ਉਹ ਦਾਣਾ ਗਿੱਲਾ ਨਾਭੇ ਵਾਲੇ।
ਵਾਲੇ। ਚਲੋ ਜੀ।
ਲਓ ਜੀ, ਅਸੀਂ ਹੁਣ ਘਰ ਪਹੁੰਚ ਗਏ। ਬਹੁਤ ਵਧੀਆ ਦਰਸ਼ਨ ਹੋਏ ਮਹਾਰਾਜ ਦੇ, ਹਾਜ਼ਰੀਆਂ ਲਵਾ ਲੀਆਂ, ਪ੍ਰਸ਼ਾਦੇ ਵੀ ਛਕ ਲਏ ਤੇ ਬਹੁਤ ਵਧੀਆ ਰਹੇ ਯਾਤਰਾ।
ਕਦ ਪਾਏਂਗੇ?
ਯਾਤਰਾ ਜਾਣੀ ਛੋਟੇ ਗੁਰਦੁਆਰਾ ਧਾਮਾਂ ਇਹ ਠੀਕ ਬਹੁਤ ਵਧੀਆ, ਜਾਣਾ ਚਾਹੀਦਾ।
ਠੀਕ ਆ, ਠੀਕ ਆ।
ਵਧੀਆ ਦਰਸ਼ਨ ਹੋ ਗਏ, ਸੰਗਤ ਬਹੁਤ ਸੀ ਤੇ ਰਸਤੇ ਦੇ ਵਿੱਚ ਗਗਨੀ ਵੀ ਮਿਲੀ, ਬਹੁਤ ਵਧੀਆ ਲੱਗਿਆ। ਗਗਨੀ ਪਹਿਲਾਂ ਕਹੇ ਕਿ ਮੈਂ ਇੱਥੇ ਆ, ਜਾਂ ਅਸੀਂ ਹੌਲੀ ਹੋ ਕੇ ਫਿਰ ਕਹਿੰਦੀ ਮੈਂ ਗਾਹਾਂ। ਚਲੋ ਬਾਕੀ ਦੇਖਦੇ ਹਾਂ ਵੀਡੀਓ ਸ਼ਾਮ ਜੇ ਨੂੰ ਕਰਾਂਗੇ ਐਂਡ, ਕਿੰਨੀ ਕੁ ਬਣਦੀ ਆ। ਤੇ ਉਮੀਦ ਕਰਦਾ ਵੀ ਸਾਰੇ ਵੀਡੀਓ ਸਿਰੇ ਤੱਕ ਦੇਖਿਆ ਕਰਿਓ। ਚਲੋ।